ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 29 ਜੂਨ ਨੂੰ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ 29 ਜੂਨ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ, ਕਿਵੇਂ ਦਾ ਰਹਿ ਸਕਦਾ ਹੈ ਪੰਜਾਬ ਦਾ ਮੌਸਮ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 2-3 ਦਿਨਾਂ ਤੋਂ ਲੈ ਕੇ ਵੀਰੋ ਬਰਸਾਤ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਤੇ ਪੂਰਬ ਹਵਾਵਾਂ ਨੇ ਵੀਰੋ, ਜੋ ਪੂਰਬੀ ਤੇ ਦੱਖਣੀ ਹਵਾਵਾਂ ਚੱਲ ਰਹੀਆਂ ਨੇ, ਇਹਨਾਂ ਹਵਾਵਾਂ ਦੇ ਕਾਰਨ ਜੋ ਪੰਜਾਬ ਦਾ ਵੀਰੋ ਵਾਤਾਵਰਨ ਹੈ ਉਹਦੇ ਵਿੱਚ ਨਮੀ ਬਹੁਤ ਜ਼ਿਆਦਾ ਵਧੀ ਹੋਈ ਹੈ। ਉਹ ਨਮੀ ਵਧਣ ਦੇ ਕਾਰਨ ਵੀਰੋ ਹੁੰਮਸ ਦਾ ਮਾਹੌਲ ਪੈਦਾ ਹੋ ਰਿਹਾ ਹੈ। ਜਿਵੇਂ ਕਿ ਸਵੇਰ ਦੇ ਸਮੇਂ ਹੀ ਟੈਂਪਰੇਚਰ ਵੀਰੋ 34-35 ਡਿਗਰੀ ਹੋਣ ਦੇ ਬਾਵਜੂਦ ਫਿਰ ਵੀ ਇੱਕ ਜੋ ਹੁੰਮਸ ਹੈ, ਗਰਮੀ ਹੈ, ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ, ਚਿਪਚਿਪੀ ਗਰਮੀ ਹੈ ਵੀਰੋ। ਇਹ ਸਿਰਫ ਨਮੀ ਦੇ ਕਾਰਨ ਹੈ ਜੋ ਕਿ ਹੁੰਮਸ ਦਾ ਮਾਹੌਲ ਬਣਿਆ ਹੋਇਆ। ਪੰਜਾਬ ਦੇ ਵੀਰੋ ਤਕਰੀਬਨ 50% ਖੇਤਰਾਂ ਦੇ ਵਿੱਚ ਚੰਗੀ ਧੁੱਪ ਦੇਖਣ ਨੂੰ ਇਸ ਟਾਈਮ ਮਿਲ ਰਹੀ ਹੈ ਤੇ ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਬਣੀ ਹੋਈ। ਇੱਕ ਧੁੰਦ ਦੀ ਤਰ੍ਹਾਂ ਵੀਰੋ ਸਵੇਰ ਦੇ ਸਮੇਂ ਮਾਹੌਲ ਸੀਗਾ ਜੋ ਕਿ ਜ਼ਿਆਦਾ ਨਮੀ ਹੋਣ ਦੇ ਕਾਰਨ ਇਹ ਬਣਿਆ ਹੋਇਆ ਸੀ। ਤਰੇਲ ਵਗੈਰਾ ਜਿਵੇਂ ਸਿਆਲ ਦੀ ਤਰ੍ਹਾਂ ਪੈਂਦੀ ਹੈ, ਉੱਦਾਂ ਦਾ ਮਾਹੌਲ ਅੱਜ ਦੇਖਣ ਨੂੰ ਸਵੇਰੇ ਮਿਲਿਆ। ਸੋ ਵੀਰੋ, ਪੰਜਾਬ ਦੇ ਵਿੱਚ ਲਗਾਤਾਰ ਬਰਸਾਤਾਂ ਦਾ ਦੌਰ ਜਾਰੀ ਹੈ। ਅੱਜ ਵੀ ਪੰਜਾਬ ਦੇ ਵੀਰੋ 50-60% ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਦੇ ਮਿਲਣ ਦੇ ਅਸਾਰ ਬਣੇ ਹੋਏ ਨੇ। ਪੰਜਾਬ ਦੇ ਕਿਸੇ ਵੀ ਖੇਤਰਾਂ ਦੇ ਵਿੱਚ ਸਾਰੇ ਹੀ ਪੰਜਾਬ ਦੇ ਉੱਪਰ ਦੀ ਬੱਦਲ ਆਵਾਜਾਈ ਕਰਨਗੇ ਵੀਰੋ। ਕਿਸੇ ਵੀ ਖੇਤਰਾਂ ਦੇ ਵਿੱਚ ਕਿਸੇ ਵੀ ਸਮੇਂ ਮੀਂਹ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਅੱਜ ਵੀਰੋ ਤਕਰੀਬਨ ਪੰਜਾਬ ਦੇ ਆਪਾਂ ਨੂੰ 50 ਤੋਂ 60% ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤਕਰੀਬਨ ਜੋ ਵੀਰੋ ਬਰਸਾਤ ਦਾ ਦੌਰ ਹੈ ਉਹ ਸਵੇਰੇ 10 ਕੁ ਵਜੇ ਤੋਂ ਲੈ ਕੇ ਆਪਾਂ ਨੂੰ ਵੀਰੋ ਜ਼ਿਆਦਾਤਰ ਸ਼ਾਮ ਦੇ 5-6 ਵਜੇ ਤੱਕ ਦੇਖਣ ਨੂੰ ਮਿਲੇਗਾ ਵੀਰੋ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਫਿਰ ਜਿੱਥੇ ਕਿਤੇ ਵੀਰੋ ਹਵਾ ਰੁਕੇਗੀ, ਧੁੱਪ ਹੋਵੇਗੀ, ਅਚਾਨਕ ਬੱਦਲ ਬਣਨਗੇ, ਨਮੀ ਉੱਪਰ ਉੱਠੇਗੀ ਤੇ ਵੀਰੋ ਉਹ ਬਰਸਾਤੀ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਓਵਰਆਲ ਵੀਰੋ ਆਪਾਂ ਕਹਿ ਦਈਏ ਕਿ ਅੱਜ ਪੰਜਾਬ ਦਾ ਮੌਸਮ 100% ਸਾਫ਼ ਨਹੀਂ ਹੋਵੇਗਾ। 50% ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਹਲਕੀ ਫੁਲਕੀ ਧੁੱਪ ਵੀ ਦੇਖਣ ਨੂੰ ਮਿਲੇਗੀ ਤੇ ਕੁਝ ਖੇਤਰਾਂ ਦੇ ਵਿੱਚ ਚੰਗੀ ਧੁੱਪ ਵੀ ਦੇਖਣ ਨੂੰ ਮਿਲੇਗੀ। ਕੁਝ ਖੇਤਰਾਂ ਦੇ ਵਿੱਚ ਵੀਰੋ ਬੱਦਲਵਾਈ ਦੇ ਨਾਲ ਆਵਾਜਾਈ, ਥੋੜ੍ਹਾ ਮੋਟਾ ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ ਤੇ ਵੀਰੋ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਜੋ ਬਰਸਾਤ ਵੀ ਦੇਖਣ ਨੂੰ ਮਿਲੇਗੀ। ਬਾਕੀ ਵੀਰੋ ਦੁਪਹਿਰ ਤੋਂ ਬਾਅਦ ਸ਼ਾਮ ਦੀ ਅਪਡੇਟ ਆਪਾਂ ਨੂੰ ਜਿਵੇਂ ਵੀ ਮਿਲਦੀ ਆਪਾਂ ਸਾਰੀ ਜਾਣਕਾਰੀ ਫਿਰ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੋ ਜਾਵਾਂਗੇ। ਵੀਰੋ ਤਕਰੀਬਨ ਆਉਂਦੇ ਦਿਨ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਤਾਂ 8-10 ਜੁਲਾਈ ਤੱਕ ਵੀਰੋ ਪੰਜਾਬ ਦਾ ਜੋ ਮੌਸਮ ਹੈ ਉਹ ਬਿਲਕੁਲ ਬਰਸਾਤਾਂ ਵਾਲਾ ਹੀ ਰਹੇਗਾ। 100% ਮੌਸਮ ਸਾਫ਼ ਨਹੀਂ ਹੋਵੇਗਾ। ਕਿਤੇ ਮੀਂਹ ਪੈ ਗਿਆ, ਕਿਤੇ ਹਟ ਗਿਆ ਵੀਰੋ, ਕਿਤੇ ਕਿਸੇ ਖੇਤਰ ਦੇ ਵਿੱਚ, ਕਿਤੇ ਕਿਸੇ ਖੇਤਰ ਵਿੱਚ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਲਗਾਤਾਰ ਨਿਰੰਤਰ ਦੇਖਣ ਨੂੰ ਮਿਲਦੀਆਂ ਹੀ ਰਹਿਣਗੀਆਂ। ਬਾਕੀ ਵੀਰੋ ਜੇਕਰ ਮੌਸਮ 'ਚ ਕੋਈ ਹੋਰ ਤਬਦੀਲੀ ਆਉਂਦੀ, ਆਪਾਂ ਨੂੰ ਕੋਈ ਅਪਡੇਟ ਮਿਲਦੀ ਹੈ ਤਾਂ ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਫੇਰ ਲੈ ਕੇ ਹਾਜ਼ਰ ਹੋ ਜਾਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਤੋਂ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।